ਤੇ ਪਾਕਿਸਤਾਨ ਇੰਡੀਆ ਦਾ ਜਿਹੜਾ ਮੈਚ ਹੋਇਆ ਆ, ਇਹ ਨੰਬਰ 1 ਹੋਇਆ, ਵਨ ਸਾਈਡਡ ਮੈਚ ਹੋਇਆ ਆ ਇਹ। ਮਤਲਬ ਐਨ ਪੂਰੇ ਨਜ਼ਾਰੇ ਬੰਨ੍ਹ ਛੱਡੇ ਆ ਆਪਣੇ ਇੰਡੀਆ ਨੇ।
बड़ी जीत, 61 रन से जीत, टॉस जीता पाकिस्तान।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਇੰਡੀਆ ਜਿੱਤਿਆ?
ਮੈਂ ਕਿਹਾ ਇੰਡੀਆ ਨੇ ਕਮਾਲ ਕਰਤਾ, ਪਾਕਿਸਤਾਨ ਦੇ ਚਾਚੇ ਨੂੰ ਰੁਆਤੇ ਆ। ਪਾਕਿਸਤਾਨ ਦਾ ਚਾਚਾ ਰੁਆਤੇ ਹੀ ਰੁਆਤਾ,
ਰੁਆਤਾ। ਕੀ ਕਹਿਣਾ ਚਾਹੋਗੇ, ਕੌਣ ਫੇਵਰੇਟ?
ਇੰਡੀਆ ਦੀ ਜਿੱਤ, ਜੋ ਬੱਲੇਬਾਜ਼ੀ ਇਸ਼ਾਂਤ ਸ਼ਰਮਾ ਨੇ ਕੀਤੀ, ਇਸ਼ਾਨ ਕਿਸ਼ਨ ਨੇ, ਉਹਨੇ ਤਾਂ ਉਹ ਸਾਰੇ ਆਪਾਂ ਜਿਹੜੇ ਚਾਚਾ ਪਾਕਿਸਤਾਨੀ ਕਹਿੰਦਾ ਸੀ ਮੈਂ ਜਿੱਤਾਂਗਾ, ਉਹਨੂੰ ਸਭ ਰੋਣ ਲੱਗ ਪਏ ਆ।
ਭਾਜੀ, ਹਰਾਤਾ, ਰੋਲਤਾ। ਮਿੱਟੀ ਚ ਰੋਲਤਾ ਉਹਨਾਂ ਨੂੰ।
ਉਹ ਕਹਿੰਦਾ ਮੈਨੂੰ ਲਈ ਉੱਥੋਂ।
साफ साफ नजर आया श्रीलंका
ਪਾਕਿਸਤਾਨ, ਇੰਡੀਆ ਦੀ ਬੱਲੇ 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 ਬੱਲੇ। ਆਓ ਜੀ ਆਓ, ਹਿਪ ਹੁਰੇ, ਹਿਪ ਹਿਪ ਹੁਰੇ।
ਇੱਧਰ, ਓ ਇੱਧਰ।
ਕੀ ਕਹਿਣਾ ਚਾਹੋਗੇ, ਅੱਜ ਇੰਡੀਆ ਜਿੱਤਿਆ?
ਸਾਰੇ ਜਿੱਤ ਗਏ, ਇੰਡੀਆ ਜਿੱਤ ਗਿਆ ਵੇ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਇੰਡੀਆ ਜਿੱਤਿਆ ਜੀ, ਕੀ ਕਹੋਗੇ?
ਕੀ ਕਹਿਣਾ ਚਾਹੋਗੇ ਅੱਬੇ ਜੀ?
ਨਹੀਂ, ਬਹੁਤ ਖੁਸ਼ੀ ਇੰਡੀਆ ਜਿੱਤਿਆ।
ਬਹੁਤ ਖੁਸ਼ੀ ਹੈ ਜੀ, ਇੰਡੀਆ ਜਿੱਤ ਗਿਆ।
ਇਹ ਫੜੋ ਮਾਈਕ।
ਜੀ ਨਹੀਂ, ਮਾਈਕ ਫੜਨਾ ਨਹੀਂ ਬਸ।
ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਕਿ ਨੌਜਵਾਨਾਂ 'ਚ ਖੁਸ਼ੀ ਦੀ ਲਹਿਰ ਹੈ ਤੇ ਜਿਹੜੇ ਇਸ ਵੇਲੇ ਨੱਚਦੇ ਟੱਪਦੇ ਨਜ਼ਰ ਆ ਰਹੇ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਲੱਗਾ ਮੈਚ ਅੱਜ ਦਾ, ਪਰ ਇਹ ਵਨ ਸਾਈਡ ਹੋ ਗਿਆ ਵਾ। ਜੇ ਇੰਗਲੈਂਡ ਥੋੜਾ ਜਿਹਾ, ਵੈਰੀ ਨਾਈਸ, ਥੋੜਾ ਜਿਹਾ ਜੇ ਪਾਕਿਸਤਾਨ ਖੇਡਦਾ ਜ਼ਿਆਦਾ ਮਜ਼ਾ ਆਉਂਦਾ, ਐਂਡ ਵਾਲੀ ਬਾਲ ਤੱਕ ਜਾਂਦੀ ਗੇਂਦ ਤੇ ਜ਼ਿਆਦਾ ਮਜ਼ਾ ਆਉਂਦਾ। ਪਰ ਮੈਂ ਇੰਗਲੈਂਡ ਤੋਂ ਆਇਆ, ਚਲੋ ਇਦਾਂ ਉੱਥੇ ਵੀ ਅਸੀਂ ਬਹੁਤ ਚੈਸਰ ਕਰਦੇ ਆਂ, ਅਸੀਂ ਉੱਥੇ ਬਹੁਤ ਇੰਜੋਏ ਕਰਦੇ ਆਂ ਮੈਚ ਦਾ, ਪਰ ਇਦਾਂ ਹੈਗਾ ਵੀ ਇੱਥੋਂ ਵਾਲਾ ਮਾਹੌਲ ਹੀ ਬੜਾ ਵੱਖਰਾ ਆ।
ਜੀ, ਬਿਲਕੁਲ।
Thank you.
Full footage, full footage.
ਬਸ ਯਾਰ ਭਾਈ, ਓਕੇ ਭਾਈ। I love India. First time ਯਾਰ।
ਮੈਂ ਅੱਜ ਕਹਿਣਾ ਚਾਹੁੰਦਾ ਜੀ, ਮੈਂ ਰਣਜੀਤ ਐਵਨਿਊ ਦੀ ਮਾਰਕੀਟ 'ਚ ਖੜ੍ਹੇ ਹੋਏ ਆਂ ਜੀ ਅਸੀਂ ਸਾਰੇ ਵੀਰ ਭਰਾ। ਬਹੁਤ ਵਧੀਆ ਸਕਰੀਨ, ਬਹੁਤ ਵਧੀਆ ਅਰੇਂਜਮੈਂਟ, ਟੇਬਲਸ ਇੱਥੇ ਲੱਗੇ ਹੋਏ ਨੇ, ਬਹੁਤ ਵਧੀਆ ਮਾਹੌਲ ਬਣਿਆ ਹੋਇਆ ਹੈ।
ਅੱਜ ਮੈਚ ਜਿੱਤਿਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੇ ਮੈਚ ਦੀ ਖੁਸ਼ੀ ਬਹੁਤ ਜ਼ਿਆਦਾ ਸਾਰੇ ਇੰਡੀਆ ਨੂੰ, ਬਹੁਤ ਵਧੀਆ ਸਾਰਾ ਕੁਝ, ਬਹੁਤ ਵੀਰ ਭਰਾਵਾਂ ਨੇ ਇੰਜੋਏ ਕੀਤਾ, ਇੰਡੀਆ ਮੈਚ ਜਿੱਤਿਆ। ਚਲੋ ਜੀ, ਚੱਕ ਦੇ ਇੰਡੀਆ, ਵਧੀਆ ਜੀ ਸਾਰਾ ਕੁਝ।
ਕਿੰਨਾ ਇੰਪੋਰਟੈਂਟ ਹੁੰਦਾ ਇੰਡੀਆ ਪਾਕਿਸਤਾਨ ਦਾ ਮੈਚ?
ਉਹ ਤੁਹਾਨੂੰ ਪਤਾ ਆ ਜੀ, ਸਾਰੇ ਵਰਲਡ ਦੇ ਅੱਖ ਇਹਦੇ ਤੇ ਹੁੰਦੀ ਆ। ਸਾਰੇ ਦੂਰ ਦੁਰਾਡੇ ਬੈਠੇ ਭਰਾਵਾਂ ਨੂੰ ਵੀ ਇਹਦੀ ਉਡੀਕ ਹੁੰਦੀ ਆ ਵੀ ਕਿਹੜੇ ਵੇਲੇ ਇੰਡੀਆ ਪਾਕਿਸਤਾਨ ਦਾ ਮੈਚ ਹੋਵੇ ਤੇ ਅਸੀਂ ਵੇਖੀਏ। ਤੇ ਉਹ ਇਹਨਾਂ ਨੇ ਸਕਰੀਨ ਲਾ ਕੇ, ਇੱਥੇ ਟੇਬਲਸ ਲਗਾ ਕੇ ਇੰਨਾ, ਵੇਖੋ ਤੁਸੀਂ ਚਾਰੇ ਪਾਸੇ ਇੰਨਾ ਮਾਹੌਲ ਵਧੀਆ ਹੋਇਆ ਪਿਆ। ਵੇਖੋ, ਬਹੁਤ ਵਧੀਆ ਮਾਹੌਲ ਇੱਥੇ ਇਹਨਾਂ ਨੇ ਕ੍ਰੀਏਟ ਕੀਤਾ ਹੋਇਆ। ਤੇ ਮੈਂ ਤੇ ਸਾਰਿਆਂ ਨੂੰ, ਆਪਣੇ ਵੀਰ ਭਰਾਵਾਂ ਨੂੰ ਕਹੂੰਗਾ, ਜੇ ਤੁਸੀਂ ਆਪਣੀ ਫੈਮਲੀਜ਼ ਨਾਲ ਆਉਣਾ ਆ ਤੇ ਇੱਥੇ ਜ਼ਰੂਰ ਆਓ, ਅਗਲਾ ਮੈਚ ਇੱਥੇ ਜ਼ਰੂਰ ਵੇਖੋ ਤੇ ਆਪਾਂ ਆਪਣੀ ਟੀਮ ਨੂੰ, ਇੰਡੀਆ ਨੂੰ ਜਿਤਾਈਏ।
ਪਾਕਿਸਤਾਨ ਇੰਡੀਆ ਦਾ। ਆਈਏ ਆਪਾਂ ਤੇ ਪਾਕਿਸਤਾਨ ਇੰਡੀਆ ਦਾ ਜਿਹੜਾ ਮੈਚ ਹੋਇਆ ਆ, ਇਹ ਨੰਬਰ 1 ਹੋਇਆ, ਵਨ ਸਾਈਡਡ ਮੈਚ ਹੋਇਆ ਆ ਇਹ। ਐਨ ਪੂਰੇ ਨਜ਼ਾਰੇ ਬੰਨ੍ਹ ਛੱਡੇ ਆ ਆਪਣੇ ਇੰਡੀਆ ਨੇ। ਤੇ ਅਜੇ ਅਰਸ਼ਦੀਪ ਨਹੀਂ ਖਿਲਾਇਆ ਉਹਦੇ ਵਿੱਚ। ਅਰਸ਼ਦੀਪ ਖਿਲਾਇਆ, ਇਹਨਾਂ ਦੇ ਵਿਕਟਾਂ ਇਹਨਾਂ ਨੇ ਤੋੜ ਛੱਡਣੀਆਂ ਹੀ ਆ ਉਹਨੇ, ਠੀਕ ਆ। ਤੇ ਬੜਾ ਕੁ ਵਧੀਆ ਹੋਣਾ ਸੀਗਾ ਇੱਥੇ, ਠੀਕ ਆ। ਅਜੇ ਤੇ ਮੈਂ ਤੇ ਉਮੀਦ ਲਾਈ ਕਿ ਇਹਨਾਂ 100 ਵੀ ਨਹੀਂ ਟੱਪਣ ਦੇਣਾ, ਤੇ ਇਹ ਟੱਪ ਗਏ ਆ। ਕੋਈ ਗੱਲ ਨਹੀਂ, ਅਗਲੀ ਵਾਰ ਇਹਨਾਂ 100 ਵੀ ਨਹੀਂ ਟੱਪਣ ਦੇਣਾ ਇਹਨਾਂ ਨੂੰ ਅਸੀਂ। ਠੀਕ ਆ, ਬਹੁਤ ਵਧੀਆ ਹੋ ਗਿਆ। ਅਰਸ਼ਦੀਪ ਨਹੀਂ ਖਿਲਾਇਆ, ਅਗਲੀ ਵਾਰ ਖੇਡੇਗਾ ਤੇ ਇਹਨਾਂ ਦੀਆਂ ਵਿਕਟਾਂ ਤੋੜੇਗਾ।
ਪਾਕਿਸਤਾਨ ਦਾ ਮੈਚ ਸੀਗਾ ਜੀ, ਇੱਥੇ ਸਾਰੇ ਰਣਜੀਤ ਐਵਨਿਊ 'ਚ ਸਾਡੇ ਕੋਲ ਸਕਰੀਨ ਲੱਗੀ ਸੀਗੀ, ਸਾਰੇ ਲੋਕਾਂ ਦੀ ਕਹਿਣ ਤੇ ਸਕਰੀਨ ਲਗਾਈ ਗਈ ਤੇ ਇੱਥੇ ਇੰਡੀਆ ਪਾਕਿਸਤਾਨ ਦਾ ਮੈਚ ਹੋਇਆ ਤੇ ਸਾਰੀ ਦੁਨੀਆ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ ਜੀ।
ਕੀ ਕਹਿਣਾ ਚਾਹੋਗੇ ਜਿੱਤ ਦੇ ਉੱਤੇ?
ਜਿੱਤ ਦੇ ਉੱਤੇ ਹਿੰਦੁਸਤਾਨ ਪਾਕਿਸਤਾਨ ਦਾ ਮੈਚ ਤੇ ਜਦੋਂ ਵੀ ਲੱਗਦਾ ਜੀ, ਦੁਨੀਆ 'ਚ ਮਿਸਾਲਾਂ ਬਣਦੀਆਂ, ਇਹਨੂੰ ਦੁਨੀਆ ਵੇਖਣ ਆਉਂਦੀ ਹੈ। ਸਾਡੇ ਕਹਿਣ ਦੀ ਲੋੜ ਨਹੀਂ, ਹਿੰਦੁਸਤਾਨ ਪਾਕਿਸਤਾਨ ਦਾ ਮੈਚ ਜਦੋਂ ਵੀ ਹੁੰਦਾ ਹੈ, ਆਲ ਵਰਲਡ ਇਹਨੂੰ ਮੈਚ ਨੂੰ ਦੇਖਦਾ। ਜਿਹਨੂੰ ਕ੍ਰਿਕਟ ਦਾ ਸ਼ੌਂਕ ਉਹ ਵੀ ਦੇਖਦਾ, ਜਿਹਨੂੰ ਨਹੀਂ ਸ਼ੌਂਕ ਆ ਉਹ ਵੀ ਦੇਖਦਾ ਜੀ।
ਤੇ ਅੱਜ ਜਿਹੜਾ ਇੱਥੇ ਸਕਰੀਨ ਦਾ ਕਿਉਂ ਉਪਰਾਲਾ ਕੀਤਾ?
ਇਹ ਸਕਰੀਨ ਦਾ ਉਪਰਾਲਾ ਲੋਕਾਂ ਦੇ ਕਹਿਣ ਤੇ ਕੀਤਾ ਗਿਆ ਜੀ। ਸਾਰੇ ਲੋਕ, ਤੁਹਾਨੂੰ ਪਤਾ ਜੀ, ਸਾਡੇ ਪੰਜਾਬ ਦੇ ਵਿੱਚ ਜੇ ਕ੍ਰਿਕਟ ਦੀ ਗੱਲ ਕੀਤੀ ਜਾਵੇ, ਹਿੰਦੁਸਤਾਨ 'ਚ ਕ੍ਰਿਕਟ ਦੀ ਗੱਲ ਕੀਤੀ ਜਾਵੇ, ਤੇ ਸਭ ਤੋਂ ਵੱਡੇ ਜਿਹੜਾ ਸ਼ੌਂਕ ਹੈ ਲੋਕਾਂ ਨੂੰ ਗੇਮ ਦਾ, ਉਹ ਕ੍ਰਿਕਟ ਦਾ ਹੈ। ਤੇ ਉਹ ਕ੍ਰਿਕਟ ਦਾ ਸ਼ੌਂਕ ਨੂੰ ਵੇਖਦੇ ਇੱਥੇ ਸਕਰੀਨ ਲਗਾਈ ਗਈ ਹੈ ਤੇ ਲੋਕਾਂ ਨੇ ਸਕਰੀਨ ਦਾ ਪੂਰਾ ਇੰਜੋਏ ਕੀਤਾ।